ਸੁਖਵੀਰ ਸਿੰਘ ਬਾਦਲ ਤੇ ਹੁਣ ਮੈਨੂੰ ਤਰਸ ਆਉਂਦਾ ਹੈ ਕਿ ਕਦੇ ਗੋਲਕ ਚੋਂ ਪੈਸੇ ਕੱਢ ਲਏ ਜਾਂਦੇ ਨੇ ਤੇ ਕਦੇ ਉੱਥੇ ਹੀ ਵਾਪਸ ਲੈ ਲਏ ਜਾਂਦੇ ਨੇ ਤੇ ਵੱਡੇ ਇਲਜ਼ਾਮ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਲਾਏ ਜਾ ਰਹੇ ਨੇ ਸਟੇਸ ਤੋਂ ਇੱਕ ਵਾਰ ਫਿਰ ਤੋਨਰ ਨੇ ਸੁਖਵੀਰ ਸਿੰਘ ਬਾਦਲ ਨੂੰ ਆਪਣੇ ਨਿਸ਼ਾਨੇ ਦੇ ਉੱਤੇ ਲਿਆ ਤੇ ਉਹਨਾਂ ਨੇ ਦੱਸਿਆ ਕਿ ਅੱਜ ਤਰਾਂ-ਤਰਾਂ ਦੀ ਜਿਮਨੀ ਚੋਣਾ ਨੂੰ ਲੈ ਕੇ ਐਲਾਨ ਕੀਤਾ ਤੇ ਦੂਜੇ ਪਾਸੇ ਉੱਥੇ ਹੀ ਸੁਖਵੀਰ ਸਿੰਘ ਬਾਦਲ ਅਤੇ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਦੇ ਹੋਰ ਕੀ ਕੁਝ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਓ ਤੁਹਾਨੂੰ ਸੁਣਾਉਣੇ ਆ ਉਹ ਸੁਖਵੀਰਪਾਲ ਤੁਰਿਆ ਫਿਰਦਾ ਮੰਤਾ ਵਿਚਰਦੇ ਤਰਸੀ ਆਉਣ ਲੱਗ ਗਿਆ ਹੁਣ ਗੁਰੂ ਕੀ ਗੋਲਮਿਕ ਚੋਂ ਪੈਸੇ ਕੱਢ ਕੇ ਐ ਸੜ ਦਿੰਦਾ ਆ ਲੋ ਮੈਂ ਦੇ ਗਿਆ ਸਰਪੰਚ ਤੂੰ ਲੈ ਲੈ ਬਾਅਦ ਸਰਪੰਚ ਨੂੰ ਗੱਡੀ ਚ ਬਿਠਾ ਲੈਂਦੇ ਨੇ ਕਹਿੰਦੇ ਸਰਪੰਚ ਲਿਆ ਫੜਾ ਐਂ ਹੁੰਦਾ ਐ ਇਹਨੂੰ ਰੀਸਾਈਕਲ ਕਹਿੰਦੇ ਆ ਉਹ ਦੱਸ ਦਿੰਦੇ ਨੇ ਉਹ ਲਾਲ ਜੀ ਪੱਗੜਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ ਉਹ ਲੈ ਵੀ ਆਹ ਲਾਲ ਜੀ ਪੱਗੜਾ ਮੁੰਡੇ ਨੂੰ ਬਣਾ ਉਹਨੂੰ ਫੜਾ ਤੇ ਪੈਸੇ ਬਾਅਦ ਉਹਨੂੰ ਗੱਡੀ ਚ ਬਿਠਾ ਲੈਂਦੇ ਆ ਮਾਂ ਗੱਲੀ ਚ 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲੈ ਆ ਫੜਾ ਬਈ ਆ ਐਂ ਪੈਸੇ ਵੰਡੋਂਗੇ ਆਏ ਤੇਰੇ ਆਮ ਨੂੰ ਕਹਿੰਦਾ ਮੈਂ 2-3 ਪੀਟਰ ਇੰਜਨਾਂ ਦਾ ਤੇਲ ਦੇਉਂਗਾ ਡੀਜ਼ਲ ਦਰਿਆ ਕਹਿੰਦਾ ਕਾਪਰਾ ਕਰ ਦੇ ਦਰਿਆ ਯਾਰ ਤਿੰਨ ਪੀਟਰ ਇੰਜਨਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲੋਂਗੇ ਤੁਸੀਂ ਫਿਰ ਕਹਿੰਦਾ ਸੁਖਵੀਰ ਬਾਦਲ ਕਹਿੰਦਾ ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ ਜਨ ਮੰਦ ਬੁੱਧੀ ਹੈਗਾ ਉਹ ਉਹ ਹੈ ਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪਦੇ ਮੁੰਡੇ ਨੂੰ ਬੰਨ ਲੈ ਯਾਰ ਬੁਰਜੀ ਨਾਲ ਕਿਸੇ ਦੇ ਰੋੜਾ ਰੂੜਾ ਨਾ ਮਾਰੇ ਕਹਿੰਦਾ ਮੈਂ ਰਾਵੀ ਤੇ ਵਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ ਵੱਡੇ ਵੱਡੇ ਕੰਕਰੀਟ ਦੀਆਂ ਕੱਦਾਂ ਕੱਢ ਲਾਂਗੇ ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ ਤੁਸੀਂ دریاਵਾਂ ਨਾ ਮੱਥੇ ਲਾਉਂਗੇ ਬੋਲੀ ਜਾਂਦਾ ਵਿਚਾਰਾ ਆਥਰੇ ਘਰੇ ਪਹੁੰਚ ਜਾਂਦਾ ਚਲੋ ਟਾਈਮ ਤੇ ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ ਗਾਲਾਂ ਨਹੀਂ ਕੱਢਦਾ ਚਲੋ ਤੁਰੇ ਫਿਰਦਾ ਰਹਿੰਦੋ ਆਪਾਂ ਨੇ ਕੀ ਲੈਣਾ ਹਾਰ ਗਏ ਨਾ ਬੁਰੀ ਤਰ੍ਹਾਂ ਹਾਰ ਗਏ ਸਾਰਾ ਤਾਂ ਕੋਡ ਮੈਂ ਹਾਰ ਗਿਆ ਇਹਨਾਂ ਦਾ ਗਾਲਾਂ ਮੈਨੂੰ ਕੱਢਣ ਲੱਗੇ ਜਿਹੜਾ ਆਉਂਦਾ ਉਹ ਬਾਜਵੇ ਹੋਰੀ ਰੰਦਾ ਆਵੇ ਹੋਰੀ ਜਿਹੜਾ ਤੜਕੀ ਉੱਠ ਕੇ ਭਗਵਾਨ ਤਮਾਨ ਭਗਵਾਨ ਤਮਾਨ ਮੇਰੀ ਹਸਤੀ ਮਿਟਾਣੇ ਦੀ ਚਾਹਤ ਮੈਂ ਮੇਰੀ ਹਸਤੀ ਮਿਟਾਣੇ ਦੀ ਚਾਹਤ ਮੇ ਨਾ ਜਾਣੇ ਕਿਤਨੋ ਕੇ ਵਜੂਦ ਖਤਮ ਹੋ ਗਏ ਮਨ ਉਹ ਦੇਖ ਲੋ ਵੱਡਾ ਬਾਦਲ ਹਾਰ ਗਿਆ ਕਦੇ ਨਹੀਂ ਹਾਰਿਆ ਸੀ ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ ਆਪ ਹਾਰ ਗਿਆ ਜਲਾਲਾਬਾਦ ਤੋਂ ਮਨਪ੍ਰੀਤ ਬਾਦਲ ਹਾਰ ਗਿਆ ਮਲੂਕਾ ਹਾਰ ਗਿਆ ਪੱਠਲ ਹਾਰ ਗਈ ਉਂਦੜ ਹਾਰ ਗਿਆ ਕੈਪਟਨ ਹਾਰ ਗਿਆ ਮਜੀਠੀਆ ਹਾਰ ਗਿਆ ਨਵਜੋਤ ਸਿੱਧੂ ਹਾਰ ਗਿਆ ਬਲਟੋਆ ਹਾਰ ਗਿਆ ਬ੍ਰਾਹਮਪੁਰਾ ਹਾਰ ਗਿਆ ਕਿਹੜਾ ਰਹਿ ਗਿਆ ਕਰੋ ਹੁਰੀ ਸਾਰੀ ਬਾਤ ਕਿਹੜਾ ਮੇਲੇ ਚ ਮਰੂਤਾ ਨੂੰ ਪੁੱਛਦਾ ਕੌਣ ਆ ਉੱਥੇ ਆਉਣਾ ਉਹ ਮੈਂ ਨਹੀਂ ਹਰਾਏ ਮੈਥੋਂ ਨਹੀਂ ਕਰਦੇ ਤੁਸੀਂ ਕੀਤਾ ਕੰਮ ਤੁਸੀਂ ਕੀਤਾ ਇਹ ਇਹ ਥੋਡੇ ਥੋਡੇ ਤੇ ਸੇਰਾ ਜਾਂਦਾ ਸਾਰਾ ਉਹ ਸੁਖਵੀਰਪਾਲ ਤੁਰੇ ਫਿਰਦਾ ਰਹਿੰਦਾ ਮਨਤਾ ਵਿਚਾਰਦੇ ਤਰਸੀ ਆਉਣ ਲੱਗ ਗਿਆ ਹੁਣ ਗੁਰੂ ਕੀ ਗੋਲਮਿਕ ਚੋਂ ਪੈਸੇ ਕੱਢ ਕੇ ਐ ਸੜ ਦਿੰਦਾ ਆ ਲੋ ਮੈਂ ਦੇ ਗਿਆ ਸਰਪੰਚ ਤੂੰ ਲੈ ਲੈ ਬਾਅਦ ਸਰਪੰਚ ਨੂੰ ਗੱਡੀ ਚ ਬਿਠਾਉਂਦੇ ਨੇ ਕਹਿੰਦੇ ਸਰਪੰਚ ਲਿਆ ਫੜਾ ਐਂ ਹੁੰਦਾ ਇਹਨੂੰ ਰੀਸਾਈਕਲ ਕਹਿੰਦੇ ਆ ਉਹ ਦੱਸ ਦਿੰਦੇ ਨੇ ਉਹ ਲਾਲ ਜੀ ਪੱਗੜਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ ਉਹ ਲੈ ਵੀ ਆਹ ਲਾਲ ਦੀ ਪੱਗੜਾ ਮੁੰਡੇ ਨੂੰ ਫੜਾ ਉਹਨੂੰ ਫੜਾ ਤੇ ਪੈਸੇ ਬਾਅਦ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਾਗਰਲੀ 'ਚ 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲੈ ਫੜਾ ਬਈ ਆ ਆਏ ਪੈਸੇ ਵੰਡੋਂਗੇ ਆਏ ਦਰਿਆ ਮਾਂ ਉਹਨੂੰ ਕਹਿੰਦਾ ਮੈਂ 2-3 ਪੀਟਰ ਇੰਜਨਾਂ ਦਾ ਤੇਲ ਦੇਵਾਂਗਾ ਡੀਜ਼ਲ ਦਰਿਆ ਕਹਿੰਦਾ ਕਾਪਰਾ ਕਰ ਦਿਓ ਦਰਿਆ ਯਾਰ 3 ਪੀਟਰ ਇੰਜਨਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲੋਂਗੇ ਤੁਸੀਂ ਫਿਰ ਕਹਿੰਦਾ ਸੁਖਵੀਰ ਬਾਦਲ ਕਹਿੰਦਾ ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ ਜਿੰਨ ਮੰਦਬੁੱਧੀ ਹੈਗਾ ਉਹ ਉਹ ਹਜਣ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪ ਦੇ ਮੁੰਡੇ ਨੂੰ ਬੰਨ ਲੈ ਯਾਰ ਬੁਰਜੀ ਨਾਲ ਕਿਸੇ ਦੇ ਰੋੜਾ ਰੂੜਾ ਨਾ ਮਾਰੇ ਕਹਿੰਦਾ ਮੈਂ 라ਵੀ ਤੇ ਵਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਲਾਂਗੇ ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ ਤੁਸੀਂ ਦਰਿਆਵਾਂ 'ਨਾਂ ਮੱਥੇ ਲਾਓਗੇ ਬੋਲੀ ਜਾਂਦਾ ਵਿਚਾਰਾ ਆਥਰੇ ਘਰੇ ਪਹੁੰਚ ਜਾਂਦਾ ਚਲੋ ਟਾਈਮ ਤੇ ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ ਗਾਲਾਂ ਨਹੀਂ ਕੱਢਦਾ ਚਲੋ ਤੁਰੇ ਫਿਰਦਾ ਰਹਿੰਦਾ ਆਪਾਂ ਨੇ ਕੀ ਲੈਣਾ ਹਾਰ ਗਏ ਨਾ ਬੁਰੀ ਤਰ੍ਹਾਂ ਹਾਰ ਗਏ ਸਾਰਾ ਤਾਂ ਕੋਡ ਮੈਂ ਹੀ ਹਾਰ ਗਿਆ ਇਹਨਾਂ ਦਾ ਗਾਲਾਂ ਮੈਨੂੰ ਕੱਢਣ ਲੱਗਿਆਂ ਜਿਹੜਾ ਆਉਂਦਾ ਉਹ ਬਾਜਵੇ ਹੋਰੀ ਰੰਗੋ ਆਵੇ ਹੋਰੀ ਜਿਹੜਾ ਤੜਕੀ ਉੱਠ ਕੇ ਭਗਵਾਨ ਤਮਾਨ ਭਗਵਾਨ ਤਮਾਨ ਮੇਰੀ ਹਸਤੀ ਮਿਟਾਣੇ ਦੀ ਚਾਹਤ ਮੇਰੀ ਹਸਤੀ ਮਿਟਾਣੇ ਦੀ ਚਾਹਤ ਮੈਂ ਨਾ ਜਾਣੇ ਕਿਤਨੋਂ ਕੇ ਵਜੂਦ ਖਤਮ ਹੋ ਗਏ ਮਰ ਉਹ ਦੇਖ ਲੋ ਵੱਡਾ ਬਾਦਲ ਹਾਰ ਗਿਆ ਕਦੇ ਨਹੀਂ ਹਾਰਿਆ ਸੀ ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ ਆਪ ਹਾਰ ਗਿਆ ਜਨਲਾਵਾਦ ਤੋਂ ਮਨਪੀਤ ਬਾਦਲ ਹਾਰ ਗਿਆ ਮਲੂਕਾ ਹਾਰ ਗਿਆ ਪੱਠਲ ਹਾਰ ਗਈ ਭੂੰਦੜ ਹਾਰ ਗਿਆ ਕੈਪਟਨ ਹਾਰ ਗਿਆ ਮਜੀਠਿਆ ਹਾਰ ਗਿਆ ਨਵਜੋ ਸਿੱਧੂ ਹਾਰ ਗਿਆ ਬਲਟੋਆ ਹਾਰ ਗਿਆ ਬ੍ਰਹਮਪੁਰਾ ਹਾਰ ਗਿਆ ਕਿਹੜਾ ਰਹਿ ਗਿਆ ਕੈਰੋਂ ਹੁਰੀ ਸਾਰੀ ਬਾਤ ਤੇ ਕਿਹੜਾ ਮੇਲੇ ਚ ਮਰੂਤਾ ਨੂੰ ਪੁੱਛਦਾ ਕੌਣ ਆ ਉੱਥੇ ਆਣਾ ਉਹ ਮੈਂ ਨਹੀਂ ਹਰਾਏ ਮੈਥੋਂ ਨਹੀਂ ਕਰਦੇ ਤੁਸੀਂ ਕੀਤਾ ਕੰਮ ਤੁਸੀਂ ਕੀਤਾ ਇਹ ਇਹ ਤੁਹਾਡੇ ਤੁਹਾਡੇ ਤੇ ਸੇਰਾ ਜਾਂਦਾ